ਮੋਰ ਰੱਬਾ ਮੁੰਡਾ ਦਵੇ ਹੋਰ, ਤੇਰੇ ਬੂਹੇ ਅੱਗੇ ਮੋਰ ਰੱਬਾ ਮੁੰਡਾ ਦਵੇ ਹੋਰ, ਸਾਨੂੰ ਵੰਡ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਵੰਡ ਲੋਹੜੀ ਤੇਰੀ ਜੀਵੇ ਜੋੜੀ। ਤੇਰੇ ਬੂਹੇ ਅੱਗੇ ਕਾਰ, ਤੇਰਾ ਪੁੱਤ ਚਲਾਵੇ ਕਾਰ, ਤੇਰੇ ਬੂਹੇ।
ਜਿਹੜੀ ਲੋਹੜੀ ਮਨਾਉਣੀ ਹੈ ਨਾ, ਇੱਕ ਪ੍ਰੇਮ ਤਿਉਹਾਰ ਦਾ ਤਿਉਹਾਰ ਹੈ। ਮਨਾਇਆ ਇਹ ਇਸ ਤਰ੍ਹਾਂ ਜੇ ਸ਼ੁਰੂ ਇਸ ਤਰ੍ਹਾਂ ਹੋਇਆ ਸੀ ਕਿ ਜਦੋਂ ਦੁੱਲਾ ਭੱਟੀ, ਇਹ ਨਾ ਦੁੱਲਾ ਭੱਟੀ ਕਹਿ ਰਿਹਾ, ਜਦੋਂ ਅਹਿਮਦ ਸ਼ਾਹ ਅਬਦਾਲੀ ਧੀਆਂ ਭੈਣਾਂ ਨੂੰ ਲੁੱਟ ਕੇ ਲੈ ਜਾਂਦੇ ਸਨ, ਘਰਾਂ ਨੂੰ ਲੁੱਟ ਕੇ ਲੈ ਜਾਂਦੇ ਸਨ, ਤਾਂ ਦੁੱਲਾ ਭੱਟੀ ਹੋਇਆ ਉਹ ਆਪਣੀਆਂ ਉਹਨਾਂ ਨੂੰ ਛੁਡਾ ਕੇ ਤੇ ਉਹਨਾਂ ਦੇ ਘਰੋਂ ਘਰ ਪਹੁੰਚਾਉਂਦਾ ਸੀ। ਉਸ ਖੁਸ਼ੀ 'ਚ ਆਣ ਕੇ ਸਾਰੇ ਪਿੰਡ ਦੇ ਲੋਕੀ ਰਲ ਕੇ ਲੋਕਾਂ ਦੇ ਘਰਾਂ ਚੋਂ ਲੱਕੜਾਂ ਇਕੱਠੀਆਂ ਕਰਕੇ, ਗੋਹੇ ਇਕੱਠੇ, ਸੁੱਕੇ ਗੋਹੇ ਇਕੱਠੇ ਕਰਕੇ ਇੱਕ ਵੱਡਾ ਸਾਰਾ ਭਾਂਬੜ ਬਣਾਉਂਦੇ ਸਨ, ਮਚਾਉਂਦੇ ਸਨ ਤੇ ਇਹ ਜਿੰਨਾ ਵੱਡਾ ਭਾਂਬੜ ਹੁੰਦਾ ਸੀ, ਓਨੇ ਜ਼ਿਆਦਾ ਖੁਸ਼ੀ ਦਾ ਉਲਾਸ ਕਰਦੇ ਸਨ। ਇਹਦੇ ਵਿੱਚ ਮਤਲਬ ਇੱਕ ਤਾਂ ਉਹ ਆਪਣਾ ਫੁੱਲੇ, ਤਿਲ, ਮੂੰਗਫਲੀ, ਰਿਉੜੀਆਂ ਇਹ ਵੰਡ ਕੇ ਤੇ ਇਸ ਖੁਸ਼ੀ ਦਾ ਇਜ਼ਹਾਰ ਕਰਿਆ ਕਰਦੇ ਸਨ। ਦੂਸਰੇ ਨੰਬਰ ਤੇ ਇਹ ਜਿਹੜੇ ਸਰਦੀ ਦਾ ਐਂਡ ਦਾ, ਇਹਨੂੰ ਸਰਦੀ ਨੂੰ ਵਿਦਾ ਕਰਨ ਵਾਸਤੇ ਇੱਕ ਤਿਉਹਾਰ ਮਨਾਇਆ ਜਾਂਦਾ ਸੀ।
ਲੈਣਾ ਸੌਦਾ ਲੋਟ ਮੁੰਡੇ ਦੇ ਡੈਡੀ ਤੋਂ, ਲੈਣਾ ਸੌਦਾ ਲੋਟ ਮੁੰਡੇ ਦੇ ਡੈਡੀ ਤੋਂ। ਕੱਚੇ ਲੈਂਦਾ ਪੂਰਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ।
ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਟਾ, ਸਾਲੂ ਕੌਣ ਸੰਭਾਲੇ, ਚਾਚੇ ਚੂਰੀ ਕੁੱਟੀ, ਜ਼ਮੀਂਦਾਰਾਂ ਲੁੱਟੀ, ਜ਼ਮੀਂਦਾਰਾਂ ਸਤਾਏ, ਬੜੇ ਭੋਲੇ ਆਏ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ। ਸਿਪਾਹੀ ਨੇ ਮਾਰੀ ਇੱਟ।
ਵੈਸੇ ਤਾਂ ਲੋਹੜੀ ਦਾ ਤਿਉਹਾਰ ਦੁੱਲਾ ਭੱਟੀ ਕਰਕੇ ਹੀ ਮਨਾਇਆ ਜਾਂਦਾ ਹੈ। ਇਸ ਵਿੱਚ ਕੁੜੀਆਂ ਗਾਉਂਦੀਆਂ ਨੇ ਕਿ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ। ਅਤੇ ਸਾਨੂੰ ਇਸ ਇਸ ਤਿਉਹਾਰ ਖੁਸ਼ੀਆਂ ਵੰਡਣ ਵਾਸਤੇ ਮਨਾਇਆ ਜਾਂਦਾ ਹੈ। ਸਾਨੂੰ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਨਾ ਚਾਹੀਦਾ।
ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਸਾਲੂ ਕੋਣੀ
ਤੇਰੀ ਵੇ ਜੋੜੀ ਤੇ ਮਾਈ ਲੋਹੜੀ, ਤੇਰੀ ਜਿਵੇਂ ਜੋੜੀ, ਤੇਰਾ ਜਿਵੇਂ ਮੁੰਡਾ।
ਦੋ ਕੁ ਫੁੱਲੜੀਆਂ ਲਿਆਈ, ਉੱਪਰ ਮੈਂਗਣ ਕਰ ਲਿਆਈ, ਆਪਣੇ ਪੈਸਿਆਂ ਵੱਲ ਵੇਖ,
ਸਾਡੀ ਕੁੜੀਆਂ ਵੱਲ ਵੇਖ।
ਦੇ ਮਾਈ
ਲੋਹੜੀ ਤੇਰੀ ਜਿਵੇਂ ਜੋੜੀ, ਤੇ ਮਾਈ ਲੋਹੜੀ। ਸਾਰੀ ਪਲੇਟ ਦਿੰਦੇ ਆ।